ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਔਰ ਮੈਂ ਜੇ ਵਧਾਈ ਦੇਣਾ ਚਾਹੁੰਦਾ ਪੰਜਾਬ ਸੂਬੇ ਨੂੰ ਲੁਧਿਆਣਾ ਸ਼ਹਿਰ ਨੂੰ ਇੱਕ ਨਵੀਂ ਇਨਵੈਸਟਮੈਂਟ ਜਿਹਦਾ ਕਿ ਅੱਜ ਨੀਂਹ ਪੱਥਰ ਰੱਖਿਆ ਹੀਰੋ ਗਰੁੱਪ ਨੇ ਪੰਕਜ ਪੰਜਾਲ ਨੇ ਐਚ ਐਮ ਸੀ ਜਿਹੜੀ ਇਹਨਾਂ ਦੀ ਕੰਪਨੀ ਹੈ ਹੀਰੋ ਮੋਟਰਸ ਔਰ ਇਹ ਜਿਹੜਾ ਇਹਨਾਂ ਨੇ ਜਰਮਨੀ ਦੀ ਐਸ ਟੀ ਪੀ ਕੰਪਨੀ ਆ ਉਹਨਾਂ ਨਾਲ ਜੁਆਇੰਟ ਵੈਂਚਰ ਔਰ ਜਿਹੜੇ ਪ੍ਰੋਡਕਟ ਬਣਾ ਰਹੇ ਆ ਕਿ ਵਨ ਆਫ ਇਟਸ ਕਾਈਂਡ ਹੋਣਗੇ ਇੰਡੀਆ ਤੇ ਜਰਮਨੀ ਇਹ ਵਰਲਡ ਦੀ ਵਨ ਆਫ ਦੀ ਲਾਰਜੇਸਟ ਕੰਪਨੀ ਦੇ ਨਾਲ ਟਾਈ ਅਪ ਹੈ ਔਰ ਮੈਂ ਇਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਭਰੋਸਾ ਦਿਵਾਉਣਾ ਕਿ ਜੋ ਵੀ ਇਹਨਾਂ ਨੂੰ ਇਸ ਪ੍ਰੋਜੈਕਟ ਨੂੰ ਰਿਕਾਰਡ ਟਾਈਮ ਚ ਕੰਪਲੀਟ ਕਰਨ ਲਈ ਚਾਹੀਦਾ ਅਸੀਂ ਇਹਨਾਂ ਨੂੰ ਪੂਰਾ ਸਹਿਯੋਗ ਦਵਾਂਗੇ ਔਰ ਜਿੱਦਾਂ ਤੁਹਾਨੂੰ ਪਤਾ ਹੈ ਕਿ ਜਿਹੜੀ ਇਹ ਵਿਗਰਾਤੀ ਅਸੀਂ ਚਾਲੂ ਕੀਤੀ ਸਾਡੀ ਸਰਕਾਰ ਨੇ ਚਾਲੂ ਕੀਤੀ ਆ ਉਹਦੇ ਵਿੱਚ ਅਸੀਂ ਬਹੁਤ ਕੁਝ بڑے ਸਟੈਪਸ ਲੈ ਚੁੱਕੇ ਆ ਤੁਸੀਂ ਰੋਜ਼ ਦੇਖਦੇ ਵੀ ਹੋਗੇ ਕੱਲ ਵੀ ਅਸੀਂ ਇੱਕ ਸਟੈਪ ਲਿੱਤਾ ਜਿਹੜਾ ਸਾਰੇ ਇੰਡਸਟਰੀਲਿਸਟ ਤੇ ਟ੍ਰੇਡ ਕਹਿੰਦੀ ਸੀ ਵੀ ਜਦੋਂ ਅਸੀਂ ਬੈਂਕਾਂ ਤੋਂ ਲੋਨ ਲੈਂਦੇ ਆ ਸਾਨੂੰ ਫੀਸ ਬੜੀ ਦੇਣੀ ਪੈਂਦੀ ਆ ਉਹ ਵੀ ਅਸੀਂ ਬੜੀ ਘਟਾਤੀ ਆ ਔਰ ਹੋਰ ਵੀ ਰੋਜ਼ ਨਵੇਂ ਇਸ਼ੂਸ ਜਿਹੜੇ ਇੰਡਸਟਰੀ ਦੇ ਆ ਰਿਸੋਲਵ ਕਰ ਰਹੇ ਆ ਅੱਜ ਮੈਨੂੰ ਬੜੇ ਇੰਡਸਟਰੀਲਿਸਟ ਭਰਾਵਾਂ ਦਾ ਫੋਨ ਆਇਆ ਔਰ ਉਹਨਾਂ ਨੇ ਥੈਂਕ ਯੂ ਕੀਤਾ ਮੈਸੇਜ ਵੀ ਕੀਤੇ ਜਿਹੜਾ ਅਸੀਂ ਕੱਲ ਡਿਸੀਜਨ ਕੈਬਨਿਟ ਤੋਂ ਲਿੱਤਾ ਤੇ ਇੱਕ ਵਾਰੀ ਦੁਬਾਰਾ ਮੈਂ ਮੰਜਾਲ ਫੈਮਿਲੀ ਨੂੰ ਤੇ ਮੁੱਲਰ ਜਿਹੜੇ ਐਸਟੀਪੀ ਤੋਂ ਹੈਗੇ ਆ ਜਰਮਨੀ ਤੋਂ ਆਏ ਉਹਨਾਂ ਨੂੰ ਵਧਾਈ ਦਿੱਤੀ ਸੈਸਰ ਵਿਦੇਸ਼ੀ ਸੈਂਟਰ ਦੇ ਵੀ ਬਹੁਤ ਐਗਜ਼ੀਬਿਸ਼ਨ ਸੈਂਟਰ ਬਣ ਰਿਹਾ ਜੀ ਬਹੁਤ ਜਲਦੀ ਏਪੀਆਈ ਡੀਬੀ ਦੇ ਥਰੂ ਅਸੀਂ ਕਾਲ ਕਰ ਰਹੇ ਹੈਗੇ ਆ ਜਿਹੜੀਆਂ ਟੈਂਡਰ ਕਹਿ ਲੋ ਜਾਂ ਪ੍ਰਪੋਜ਼ਲਸ ਕਹਿ ਲੋ ਔਰ ਬਹੁਤ ਜਲਦੀ ਤੁਸੀਂ ਦੇਖੋਗੇ ਕਿ ਉਹਦੀ ਵੀ ਗਰਾਉਂਡ ਬ੍ਰੇਕਿੰਗ ਅਸੀਂ ਕਰ ਸਰ ਵਿਦੇਸ਼ੀ ਕੰਪਨੀ ਇੱਥੇ ਪਹੁੰਚ ਰਹੀ ਨੇ ਲਗਾਤਾਰ ਕੀ ਲੱਗਦਾ ਤੁਹਾਨੂੰ ਸਰ ਕਿ ਪੰਜਾਬ ਨੂੰ ਇੱਕ ਵੱਡਾ ਰੋਜ਼ਗਾਰ ਵੀ ਮਿਲਣ ਵਾਲਾ ਜੋ ਬਿਲਕੁਲ ਜੀ ਦੇਖੋ ਜਦੋਂ ਦੀ ਇਹ ਸਰਕਾਰ ਆਈ ਜਿੰਨੀ ਇਨਵੈਸਟਮੈਂਟ ਹੋਈ 5 ਲੱਖ ਬੰਦੇ ਨੂੰ ਰੋਜ਼ਗਾਰ ਮਿਲ ਚੁੱਕਾ ਜਿਹੜਾ ਅੱਜ ਯੂਨਿਟ ਅਸੀਂ ਇਹ ਕਿੱਥੇ ਇੱਥੇ ਖੜੇ ਆ ਹੀਰੋ ਇਹ ਜਦੋਂ ਪ੍ਰੋਜੈਕਟ ਚਾਲੂ ਹੋ ਜਾਏਗਾ 400 ਬੰਦੇ ਨੂੰ ਰੋਜ਼ਗਾਰ ਇੱਥੇ ਵੀ ਮਿਲੇਗਾ ਤੇ ਸਰ ਇਸ ਤੋਂ ਇਲਾਵਾ ਵੀ ਮਤਲਬ ਹੋਰ ਵੀ ਇੱਥੇ ਡਵੈਲਪਮੈਂਟ ਹੋ ਰਹੀ ਹੈ ਕਿ ਜਿਵੇਂ ਹੁਣ ਐ ਐਸਟੀਪੀ ਆਈਐਸ ਤੋਂ ਬਾਅਦ ਹੋਏ ਕਿਹੜੀ ਕਿਹੜੀ ਬਹੁਤ ਬਹੁਤ ਹੋ ਰਹੀ ਹੈ ਜੀ ਡਵੈਲਪਮੈਂਟ ਪੂਰੇ ਪੰਜਾਬ ਛੋਰੀ ਹੈ ਲੁਧਿਆਣਾ ਛੋਰੀ ਮੋਹਾਲੀ ਛੋਰੀ ਮੋਹਾਲੀ ਨੂੰ ਅਸੀਂ ਬ੍ਰਾਂਡ ਆਈਟੀ ਨਾਲ ਪ੍ਰਮੋਟ ਕਰ ਰਹੇ ਹਾਂ ਸੋ ਬਹੁਤ ਡਵੈਲਪਮੈਂਟ ਹੋ ਰਹੀ ਹੈ ਸਰ ਦੋ ਸਾਲ ਹੋਤ ਨੇ ਇੱਕ ਐਗਜ਼ੀਬਿਸ਼ਨ ਸੈਂਟਰ ਦੀ ਕੋਈ ਟਾਈਮ ਲਾਈਨ ਹੈਗੀ ਹੈ ਸੈਕੰਡ ਟਾਟਾ ਸਟੀਲ ਕਦੋਂ ਤੋਂ ਤੋਂ ਇਹ ਸ਼ੁਰੂ ਹੋ ਰਿਹਾ ਟਾਟਾ ਸਟੀਲ ਨੂੰ ਬਤ ਬਦਾਈਯਾਲਾ ਕੰਮ ਹੈ ਉਹ ਵੀ ਕਿ ਉਹਨਾਂ ਨੇ ਬਿਜਲੀ ਦਾ ਲੋਡ ਸਾਡੇ ਤੋਂ ਲੱਲਿਆ ਸਟੀਲ ਪਲਾਂਟ ਬਿਜਲੀ ਦਾ ਲੋਡ ਉਦੋਂ ਹੀ ਲੈਂਦੀ ਹੁੰਦੀ ਹੈ ਜਦੋਂ ਉਹ ਮਤਲਬ ਕਿ ਟੈਕਨੀਕਲੀ ਬਿਲਕੁਲ ਰੈਡੀ ਹੁੰਦੇ ਆ ਪ੍ਰੋਡਕਸ਼ਨ ਚਾਲੂ ਕਰਨ ਲਈ ਸੋ ਮੇਰੀ ਗੱਲ ਹੋਈ ਸੀ ਟਾਟਾ ਦੇ ਜਿਹੜੇ ਇੱਥੇ ਦੇ ਹੈੱਡ ਹੈ ਔਰ ਉਹਨਾਂ ਨੇ ਪ੍ਰੋਮਿਸ ਕੀਤਾ ਕਿ ਮਾਰਚ ਤੋਂ ਪਹਿਲਾਂ ਪਹਿਲਾਂ ਅਸੀਂ ਫੁੱਲ ਕਮਰਸ਼ੀਅਲ ਪ੍ਰੋਡਕਸ਼ਨ 'ਚ ਆ ਜਾਵਾਂਗੇ ਸਰ ਕਈ ਲੋਕਾਂ ਨੇ ਮਤਲਬ ਜੋ ਇੰਡਸਟਰੀਜ਼ ਨੇ ਉਹਨਾਂ ਨੇ ਕਿਹਾ ਹੋਵੇਗਾ ਕਿ ਇੱਕ ਪੁਲਿਸ ਟੌਕੀ ਹੋਣੀ ਚਾਹੀਦੀ ਜਿਵੇਂ ਕਿ ਇੱਥੇ ਰਾਤ ਬਰਾਤ ਨਾਈਟ ਨਾਈਟ ਸ਼ਿਫਟ ਹੁੰਦੀ ਆ ਔਰ ਇਹਨੂੰ ਲੈ ਕੇ ਸਰ ਕਿਸ ਤਰ੍ਹਾਂ ਮਤਲਬ ਸੇਫਟੀ ਨਹੀਂ ਮੇਰੇ ਕੋਲ ਨਹੀਂ ਕਦੀ ਕੋਈ ਐਹ ਜੀ ਆਈ ਅਸੀਂ ਉਸੇ ਵਲੇ ਕਰਾ ਦਾਂਗੇ ਇੱਕ ਵੀ ਕੋਈ ਸਾਨੂੰ ਰਿਕਵੈਸਟ ਆਵੇ ਜਾਂ ਕੁਛ ਆਵੇ ਅਸੀਂ ਕੋਲ ਦਾਂਗੇ ਸਰ ਐਗਜ਼ੀਬਿਸ਼ਨ ਅੰਟਰ ਦੀ ਕੋਈ ਟਾਈਮ ਲਾਈਨ ਹੈਗੀ ਸਰ ਟਾਈਮ ਲਾਈਨ ਇਸ ਤਰ੍ਹਾਂ ਐਗਜ਼ੀਬਿਸ਼ਨ ਸੈਂਟਰ ਲਈ ਜ਼ਮੀਨ ਅਸੀਂ ਆਲਮੋਸਟ ਫਾਈਨਲ ਕਰਤੀ ਆ ਹੁਣ ਪੀ ਆਈ ਡੀ ਬੀ ਨੇ ਉਹਦੀ ਪਰਪੋਜ਼ ਲਾ ਮੰਗਾਨੀਆਂ ਹੈਗੀਆਂ ਪ੍ਰਾਈਵੇਟ ਪਲੇਅਰਸ ਤੋਂ ਅਸੀਂ ਚਾਲੂ ਕਰ ਰਹੇ ਆਂ ਹੁਣ ਦੇਖੋ ਕਿੰਨਾ ਟਾਈਮ ਦਿੰਦੇ ਆ ਪਰ ਕੰਮ ਜਲਦੀ ਚਾਲੂ ਹੋ ਜਾਏਗਾ ਨੂੰ 12 ਮਹੀਨਿਆਂ ਚ ਹੁੰਦਾ 18 ਮਹੀਨਿਆਂ ਚ ਪਰ ਕੋਈ ਲੰਬੀ ਟਾਈਮ ਲਾਈਨ ਨਹੀਂ ਆ ਜਲਦੀ ਐਗਜ਼ੀਬਿਸ਼ਨ ਸੈਂਟਰ ਸੈਂਸ ਵਾਲ ਸਰ 에어ਪੋਰਟ ਤੇ ਬਹੁਤ ਮਿਹਨਤ ਉਸਨੇ ਕੀਤੀ ਸੀ ਉਸਨੇ ਤਿਆਰ ਕਰਾਂਸ ਕਦੋਂ ਮਿਲ ਰਿਹਾ ਕਦੋਂ ਉਹਦੇ ਉੱਪ ਤੇ ਪਹਿਲਾਂ ਤਾਂ ਮੈਂ ਤੁਹਾਡਾ ਸ਼ੁਕਰਗੁਜ਼ਾਰ ਆ ਤੁਸੀਂ ਮੰਨਦੇ ਹੋ ਕਿ ਮਿਹਨਤ ਮੈਂ ਕੀਤੀ ਸੀ ਕਿਉਂਕਿ ਇੱਥੇ ਬੜੇ ਅਲੱਗ-ਅਲੱਗ ਸੋ ਗੱਲ ਇਹ ਹੈ ਕਿ ਜਲਦੀ ਡੇਟ ਉਹਦੀ ਅਨਾਉਂਸ ਹੋ ਜਾਏਗੀ ਅਸੀਂ ਵੇਟ ਕਰ ਰਿਹਾ ਏਅਰਪੋਰਟ ਅਥਾਰਟੀ ਨੂੰ ਏਅਰਪੋਰਟ ਅਥਾਰਟੀ ਵਾਲੇ ਕਹਿੰਦੇ ਅਸੀਂ ਰਿਕੁਐਸਟ ਪਾਈ ਹੋਈ ਆ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਦੇ ਆਫਿਸ ਚ ਤੇ ਜਦੋਂ ਉਹਨਾਂ ਨੂੰ ਡੇਟ ਆਏਗੀ ਤੇ ਉਸੇ ਬੱਲੇ ਉਹਦਾ ਉਦਗਟ ਕੰਮ ਸਾਰਾ ਜਿਹੜੀ ਹੋ ਗਿਆ ਬਿਲਕੁਲ 100% ਸਰ ਇਤਨੀ ਲੱਗ ਰਹੀ ਜੀ ਕ੍ਰੈਡਿਟ ਬੋਰਡ ਦੇ ਚੱਕਰ ਦੇ ਵਿੱਚ ਨਾ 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 ਕੋਈ ਕੋਈ ਕ੍ਰੈਡਿਟ ਡੇਟ ਵੀ ਦੇ ਦਿੱਤੀ ਸੀ ਮੈਂ ਕਿਹਾ ਜੀ ਕੋਈ ਕ੍ਰੈਡਿਟ ਲੈ ਲੈ ਸਾਡਾ ਏਅਰਪੋਰਟ ਚਾਲੂ ਹੋਣਾ ਚਾਹੀਦਾ ਮੈਂ ਤੁਹਾਨੂੰ ਕ੍ਰੈਡਿਟ ਦਿੰਦਾ ਕਿ ਤੁਸੀਂ ਐਨੇ ਸਵਾਲ ਪੁੱਛਦੇ ਹੋ ਏਅਰਪੋਰਟ ਲਈ ਸ਼ਾਇਦ ਉਹਦੇ ਕਰਕੇ ਹੀ ਹੁਣ ਜਲਦੀ ਡੇਟ ਆ ਜਾਵੇ ਕ੍ਰੈਡਿਟ ਕੋਈ ਲੱਲੇ ਏਅਰਪੋਰਟ ਚਾਲੂ ਹੋਣਾ ਚਾਹੀਦਾ ਸਾਡੇ ਮਾਲਵਾ ਰੀਜਨ ਨੂੰ ਸਾਡੇ ਲੁਧਿਆਣਾ ਸ਼ਹਿਰੀਆਂ ਨੂੰ ਫਾਇਦਾ ਹੋਣਾ ਚਾਹੀਦਾ ਸਰ ਇੱਕ ਇੰਡੀਆ ਦੇ ਵਿੱਚ ਜਿਹੜਾ ਈਵੀ ਪੰਜਾਬ ਦੇ ਵਿੱਚ ਬਹੁਤ ਅੱਗੇ ਵੱਧ ਰਿਹਾ ਹੈ ਉਹਨੂੰ ਲੈ ਕੇ ਸਰ ਜਿਹੜੇ ਈਵੀ ਮੈਨੂਫੈਕਚਰਰ ਨੇ ਉਹ ਕਹਿੰਦੇ ਸਾਨੂੰ ਸਬਸਿਡੀ ਜਿਹੜੀ ਕਿ ਮਿਲਲੇ ਨਹੀਂ ਜੀ ਈਵੀ ਈਵੀ ਦੀ ਵੀ ਅਸੀਂ ਕਮੇਟੀ ਬਣਾਈ ਸੀ ਜਿਹੜੀਆਂ ਇੰਡਸਟਰੀ ਦੀਆਂ ਕਮੇਟੀਆਂ ਬਣਾਈਆਂ ਸੀ ਉਹਨਾਂ ਦੀ ਰਿਪੋਰਟ ਆ ਗਈ ਹੈ ਔਰ ਅਸੀਂ ਕੋਸ਼ਿਸ਼ ਕਰਕੇ ਉਹਨਾਂ ਦੇ ਜੋ ਵੀ ਉਹਨਾਂ ਦੇ ਸੁਜੈਸ਼ਨ ਹਨ ਉਹਨਾਂ ਨੂੰ ਇੰਪਲੀਮੈਂਟ ਕਰਾਂਗੇ ਥੈਂਕ ਯੂ ਟਰਡੇ ਦੇ ਲੈ ਕੇ ਸਰ ਅੱਜ ਜਿਹੜਾ ਐਚਐਮਸੀ ਦੇ ਵਿੱਚ ਅ ਕਦੇ ਡਿਵੈਲਪਮੈਂਟ ਹੋ ਰਹੀ ਹੈ ਕੀ ਕਹਿਣਾ ਚਾਹੋਗੇ ਸਰ ਸਾਡੀ ਹੁਣ 18 ਕੰਪਨੀਆਂ ਹੋ ਗਈਆਂ ਹਨ ਕੰਟਰੀ ਦੇ ਵਿੱਚ థਾਈਲੈਂਡ ਇੰਗਲੈਂਡ ਜਰਮਨੀ ਸਭ ਜੋੜ ਕੇ ਦਿਸ ਇਜ਼ ਦਾ 19th ਬੈਂਚਰ ਦੈਟ ਵੀ ਹੈ ਡਨ ਸੋ ਐਸ ਦੀ ਅੰਦਰ ਨ ਇੱਕ ਫੋਰਸ ਟੂ ਫਿਨਿਸ਼ ਓਨ दैट ਕੰਪੋਨੈਂਟ ਫੋਰਜਿੰਗ ਹੀ ਕਰਦੇ ਆ ਤੇ ਨੀਅਰ ਫਿਨਿਸ਼ ਕੰਪੋਨੈਂਟ ਹੁੰਦਾ ਹੈ ਸੋ ਦਿਸ ਵਿਲ ਚੇਂਜ ਦਾ ਵੇ ਕੰਪੋਨੈਂਟਸ ਆਰ ਮੇਡ ਸੋ ਸੰਜੀਪ ਜੀ ਵਾਜ਼ ਹੇਅਰ ਟੂਡੇ ਐਂਡ ਸੀਮਾ ਬਾਂਸਲ ਜੋ ਸੀ ਇਕੱਠੇ ਸ਼ੇਅਰ ਕੀਤਾ ਹੈ ਪਲਾਨ ਸੋ Uh, 26 ਅਕਤੂਬਰ ਨੂੰ ਸਟਾਰਟ ਹੋ ਜਾਏਗੀ ਪ੍ਰੋਡਕਸ਼ਨ ਐਂਡ ਗੇਮ ਚੇਂਜਿੰਗ ਆਡੀ BMW ਐਸਟਾ ਦੇ ਕਸਟਮਰਸ ਸਾਡੇ ਕੋਲ ਲਿਸਟੇਜ ਹੈਗੇ ਬਿਲਕੁਲ ਤੇ ਸਰ ਇੱਕ ਨਾ ਦੇਖਿਆ ਜਾਂਦਾ ਕਿ ਪੰਜਾਬ ਨੇ ਇੱਕ ਰੋਜ਼ਗਾਰ ਤੇ ਸਭ ਨੂੰ ਹੀ ਮਿਲੇ ਆ ਰੋਜ਼ਗਾਰ ਲੋਕਾਂ ਨੂੰ ਮਿਲਿਆ ਉਹਦੇ ਲਈ ਕੀ ਕਹੋਗੇ ਸਰ ਸਰ ਰੋਜ਼ਗਾਰ ਨਾ ਸਾਡੇ ਹਾਈ ਵੈਲਿਊ ਐਡ ਹੈਗਾ ਸੋ ਸੈਕੰਡਰੀ ਨਾ ਗਿਂਤੇ ਹੋਏ ਹਾਈ ਹਾਈ ਵੈਲਿਊ ਐਡ ਸਾਡੇ ਇਹ ਬਟਾ ਵੈਲਿਊ ਐਡ ਦੇ ਆਨ ਦਾ ਵੈਰੀ ਹਾਈ ਟੈਕ ਕਾਈਂਡ ਆਫ ਪੈਗੀ ਹੈਂਡਲਿੰਗ ਤੇ 850 ਇਜ਼ ਦਾ ਫਰਸਟ ਫਰਸਟ ਲੈਵਲ ਆਫ এমਪਲੋਇਮੈਂਟ ਜਿਹੜਾ ਇਹ ਪਲਾਟ ਲੱਗਿਆ ਕਿੰਨੇ ਏਕੜ ਚ ਲੱਗਿਆ ਸਰ ਇਹਨਾਂ ਦਾ ਪਲਾਟ ਇਹ 9 ਏਕੜ ਹੈਗਾ 3 plus 3 plus 3 ਕੀ ਕਿ ਸਟੇਜਮੈਂਟ ਟੈਕਨੋਲੋਜੀ ਹੁਣ ਵਰਤੀ ਜਾ ਰਹੀ ਹੈ AI ਦਾ ਯੂਜ਼ ਹੋ ਰਿਹਾ ਸਾਈਕਲ ਇੰਡਸਟਰੀ ਦੇ ਵਿੱਚ AI ਦੇ ਨਾਲ ਕਿੰਨੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹ ਟੈਕਨੋਲੋਜੀ ਨੂੰ ਅੱਗੇ ਲੈ ਕੇ ਜਾਂਦੇ ਤੇ ਕੁਆਲਟੀ ਪ੍ਰੋਡਕਟ ਲੈ ਕੇ ਆਉਣ ਇੱਕ ਮਿੰਟਾ ਵੇਟ ਕਰੋ ਹੀਰੋ ਦੀ ਗੱਡੀ ਆਏਗੀ ਹੀਰੋ ਸਾਈਕਲ ਦੀ ਗੱਡੀ ਆਏਗੀ ਹੈ ਇਹਦੇ ਨਾਲ ਜੀ ਅਗਰ ਤੁਹਾਡੀ ਬੈਟਰੀ ਗਰਮ ਹੋ ਰਹੀ ਹੈ ਤੁਹਾਡੇ ਫੋਨ ਦੇ ਉੱਪਰ ਆ ਜਾਏਗਾ ਬੈਟਰੀ ਬਰਨ ਹੋਣ ਤੋਂ ਪਹਿਲੇ ਫਰਸਟ ਇਲ ਗੈਟ ਹੀਟਡ ਤੇ ਤੁਹਾਡੀ ਵਾਰਨਿੰਗ ਆ ਜਾਏਗੀ ਅਗਰ ਕਰੰਟ ਜਿਆਦਾ ਡਰਾ ਕਰ ਰਹੀ ਹੈ ਤੁਹਾਡੇ ਕੋਲ ਵਾਰਨਿੰਗ ਆ ਜਾਏਗੀ ਤੇ ਉਸ ਤੋਂ ਦੀ ਗੱਡੀ ਅਸੀਂ ਤਿਆਰ ਕਰ ਰਹੇ ਹਾਂ ਤੇ ਹੀਰੋ ਸਾਈਕਲ will be the first of its kind ਮਤਲਬ ਕਿ ایਵੀ ਨੂੰ ਲੈ ਕੇ ਬਹੁਤ ਡਿਵੈਲਪਮੈਂਟ ਇਹ ਸਾਈਕਲ ਇੱਕ ਬਹੁਤ ਨਵਾਂ ਤਰੀਕਾ ਦਾਨ ਲੱਗਿਆ ਹੈਗਾ ਤੇ ਜਿਹੜੇ ਮਿਲੀਅਨ ਬਿਲੀਅਨ ਪੀਪਲ ਹੈਗੇ ਸਾਡੇ ਰੂਰਲ ਇੰਡੀਆ ਦਾ ਅੰਡਰ ਅੰਡਰ ਪ੍ਰਿਵੀਲੇਜ ਵਾਲੇ ਉਹ ਨਮਸਤੇ